પાપી કે મારને કો પાપ મહાબલી હે પરમ સતકારજોગ ખાલસાજી વાહે ગુરુ દીકા ખાલસા વાહે ગુરુજી કી ફતેહ જાલમ ઉચ્ડણ અદે દરિંદા પોલીસ ઓફસર સુબા સરહંદ કૌમી યોધે ભાઈ સંદીપ સિંહ સન્ની વલો જદો તો સોધ્યા જા ચુકા આ ઉદો તો હી કુછ મુગલા દિયા ઓલાદા શિવ સૈનિકાને બડા ચીક તહાડા પાયા જા રહ્યા આ ઓ સુબે સરહંદ દે હક وچ ਅਤੇ ਭਾਈ ਸੰਦੀਪ ਸਿੰਘ ਸੰਧੀ ਦੇ ਵਿਰੋਧ ਵਿੱਚ ਜਿਹੜਾ ਆ ਉਹ ਭੁਗਤ ਰਿਹਾ ਪਰ ਸੱਚ ਜਾਣਿਓ ਛਿਵ ਸੈਨਿਕਾਂ ਦੀਆਂ ਚੀਕਾਂ ਸੁਣ ਕੇ ਖਾਲਸਾ ਪੰਥ ਨੂੰ ਬੜਾ ਆਨੰਦ ਆ ਰਿਹਾ ਆ ਛਿਵ ਸੈਨਿਕ ਸੂਬਾ ਸਰਹੰਦ ਨੂੰ ਜਾਂ ਸੁਧੀ ਸੂਰੀ ਨੂੰ ਭਾਵੇਂ ਸ਼ਹੀਦ ਕਰ ਭਾਵੇਂ ਜੋ ਮਰਦੀ ਕਰਨ ਉਹ ਇਹਨਾਂ ਦੀ ਮਰਜ਼ੀ ਆ ਪਰ ਸੂਬਾ ਸਰਹੰਦ ਹੋਵੇ ਜਾਂ ਸੂਰੀ ਹੋਵੇ ਇਹ ਸਿੱਖਾਂ ਦੇ ਦੁਸ਼ਮਣ ਆ ਇਹ ਇੱਕ ਬੁੱਝੜ ਆ ਜਿਨ੍ਹਾਂ ਨੇ ਸਿੱਖੀ ਦੇ ਖਿਲਾਫ ਝੰਡਾ ਚੁੱਕਿਆ ਹੋਇਆ ਸੀ ਜਿਹਦੇ ਚਾਹੁੰਦੇ ਸਨ ਕਿ ਇਸ ਪੰਜਾਬ ਦੀ ਧਰਤੀ ਦੇ ਉੱਤੋਂ ਗੁਰੂਆਂ ਸੂਰਬੀਰਾਂ ਸ਼ਹੀਦਾਂ ਦੀ ਧਰਤੀ ਤੋਂ ਸਿੱਖੀ ਅਤੇ ਸਿੱਖਾਂ ਦਾ ਜਿਹੜਾ ਨਾਸ ਆ ਉਹ ਹੋ ਜਾਵੇ ਪਰ ਗੁਰੂ ਦਾ ਖਾਲਸਾ ਜਿਹੜਾ ਆ ਉਹ ਗਰਜਿਆ ਭਾਈ ਸੰਦੀਪ ਸਿੰਘ ਸੰਧੀ ਨੇ ਆਪਣਾ ਕੌਮੀ ਫਰਜ਼ ਜਿਹੜਾ ਆ ਉਹ ਨਿਭਾਇਆ ਤੇ ਪਹਿਲਾਂ ਸੂਰੀ ਨੂੰ ਸੋਧਿਆ ਅਤੇ ਬਾਅਦ ਵਿੱਚ ਸੂਰੀ ਦਾ ਹੀ ਇੱਕ ਹੋਰ ਜਾਲ ਨਰਕਾਂ ਦਾ ਜਿਹੜਾ ਆ ਉਹ ਤੋੜਿਆ ਆ ਸੋ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਚੀਕ ਜਹਾਰਾ ਪਾਇਆ ਹੋਇਆ ਆ ਉਹ ਜਦੋਂ ਸੂਬਾ ਸਰਹੰਦ ਜਦੋਂ ਸਹਿਬਜ਼ਾਦੀਆਂ ਦੇ ਵੇਲੇ ਹੋਇਆ ਸੀ ਇੱਕ ਸੂਬਾ ਸਰਹੰਦ ਮੁਗਲ ਹਾਕਮ ਉਦੋਂ ਵੀ ਸੋਚਾ ਨੰਦ ਵਰਗੇ ਸਿੱਖ ਕੌਮ ਦੇ ਖਿਲਾਫ ਭੁਗਤਦੇ ਰਹੇ ਆ ਸਹਿਬਜ਼ਾਦੀਆਂ ਦੇ ਖਿਲਾਫ ਜਿਹੜਾ ਆ ਉਹ ਭੁਗਤਦੇ ਰਹੇ ਆ ਤੇ ਹੁਣ ਵੀ ਜਿਹੜੇ ਸੋਚਾ ਨੰਦ ਦੇ ਵਾਰਸ ਆ ਉਹ ਸ਼ਿਮ ਸ਼ੈਨਿਕ ਉਹ ਫਿਰ ਸੂਬਾ ਸਰਹੰਦ ਦੇ ਹਾਕਮ ਦੇ ਵਿੱਚ ਭੁਗਤ ਰਹੇ ਆ ਤੇ ਕੌਮੀ ਯੋਧਿਆਂ ਦੇ ਖਿਲਾਫ ਜਾਂ ਸਿੱਖ ਕੌਮ ਦੇ ਖਿਲਾਫ ਜਿਹੜਾ ਆ ਉਹ ਭੁਗਤ ਰਹੇ ਆ ਪਰ ਇਹ ਗੱਲ ਯਾਦ ਰੱਖਿਓ ਕਿ ਜਦੋਂ-ਜਦੋਂ ਵੀ ਸੋਚਾ ਆਨੰਦ ਵਰਗੇ ਜਦੋਂ-ਜਦੋਂ ਵੀ ਸੁਪਾ ਸਰੰਦ ਵਰਗੇ ਦੁਬਾਰਾ ਜਨਮ ਲੈਣਗੇ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਵਾਰਸ ਭਾਈ ਬਾਦ ਸਿੰਘ ਦੇ ਵਾਰਸ ਭਾਈ ਸੁਖਾ ਸਿੰਘ ਭਾਈ ਮਹਿਤਾਬ ਸਿੰਘ ਦੇ ਵਾਰਸ ਜਿਹੜੇ ਆ ਉਹ ਵੀ ਫਿਰ ਜੰਮਦੇ ਰਹਿਣਗੇ ਤੇ ਇਹੋ ਜਿਹੇ ਦੁਸ਼ਟਾਂ ਨੂੰ ਜਿਹੜਾ ਸਭ ਗਿਆ ਉਹ ਸੁਣਾਉਂਦੇ ਰਹਿਣਗੇ ਸ਼ਿਵ ਸੈਨਿਕਾ ਦਾ ਚੀਖ ਤੇ ਹਾਰਾ ਸੁਣ ਕੇ ਤਾਂ ਇੰਝ ਹੀ ਪ੍ਰਤੀਤ ਹੋ ਰਿਹਾ ਆ ਕਿ ਸਾਡੇ 18ਵੀਂ ਸਦੀ ਦੇ ਜਿਹੜੇ ਸਿੱਖ ਜਰਨਲਸ ਹਨ ਦੀਵਨ ਸਰਦਾਰ ਦਸਤਾ ਸਿੰਘ ਜੀ ਆਲੂ ਵਾਲੀਆ ਸਰਦਾਰ ਚੱਟਤ ਸਿੰਘ ਜੀ ਸ਼ੂਗਰ ਚੱਕੀਆ ਮਹਾਰਾਜਾ ਰਣਜੀਤ ਸਿੰਘ ਜਾਂ ਹੋਰ ਜਿੰਨੇ ਵੀ ਸੂਰਮੇ ਹੋਏ ਆ ਉਹ ਮੁਗਲਾਂ ਦੇ ਕੋਲੋਂ ਅਫਗਾਨਾਂ ਦੇ ਕੋਲੋਂ ਪਠਾਣਾਂ ਦੇ ਕੋਲੋਂ ਹਿੰਦੂਆਂ ਦੀਆਂ ਬਹੂ ਬੇਟੀਆਂ ਇਹਨਾਂ ਦੀਆਂ ਜਿਹੜੀਆਂ ਘਰਵਾਲੀਆਂ ਆ ਉਹ ਸ਼ਰਾਕੇ ਲੈ ਕੇ ਆਉਂਦੇ ਰਹੇ ਆ ਤੇ ਇਹ ਜਿਹੜੇ ਸ਼ਿਵ ਸੈਨਿਕ ਰੋਲਾ ਪਾ ਰਹੇ ਆ ਜਿਵੇਂ ਸੂਬਾ ਸਰਹੰਦ ਗੁੱਚੜ ਥਾਣੇਦਾਰ ਅਫਸਰ ਦੇ ਹਾਕ ਵਿੱਚ ਭੁਗਤ ਰਿਹਾ ਇਹ ਐਂਝ ਹੀ ਪ੍ਰਤੀਤ ਹੋ ਰਿਹਾ ਕਿ ਇਹ ਉਹਨਾਂ ਮੁਗਲਾਂ ਅਫਗਾਨਾਂ ਤੇ ਪਖਤਾਨਾਂ ਦੀ ਜਿਹੜੀ ਆ ਉਹ ਉਦਾਦਿਆ ਨਹੀਂ ਇਹ ਇੱਕ ਚੀਜ਼ ਹੋ ਰਿਹਾ ਜੀ ਇਹ ਵੇਖੋ ਕਿ ਸੂਬਾ ਸਰਹੰਦ ਜਿਹੜਾ ਨਰਕਾ ਨੂੰ ਤੋੜ ਦਿੱਤਾ ਭਾਈ ਸੰਦੀਪ ਸਿੰਘ ਸੱਣੀ ਨੇ ਇੱਕ ਖਾਲਸਾ ਗੱਲ ਕਹਿੰਦਾ ਹੁੰਦਾ ਆ ਕਿ ਝੁੱਕ ਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ ਤੇ ਆਪਾਂ ਦੇਖਿਆ ਵੀ ਉਹ ਜੇਲ੍ਹ ਦੇ ਵਿੱਚ ਸ਼ਾਇਦ ਉਹਨਾਂ ਨੇ ਦੁਸ਼ਟਾਂ ਨੇ ਸੋਚਿਆ ਹੋਣਾ ਵਾ ਕਿ ਇਹ ਦੇ ਕੋ ਕਿਹੜਾ ਹੁਣ ਪਿਸਤੌਲ ਆ ਤੇ ਆਪਾਂ ਤਿੰਨ ਜਾਣੇ ਆ ਤੇ ਆਪਾਂ ਇਹਦੇ ਗੱਲ ਪੈ ਜੀਏ ਜਦੋਂ ਅਗਲੇ ਪਾਸੇ ਉਹ ਫਨੀਆਂ ਸੱਪ ਨਿਕਲਿਆ ਤੇ ਉਹਨਾਂ ਦੇ ਵਿੱਚੋਂ ਇੱਕ ਤੇ ਨਰਕਾਂ ਨੂੰ ਤੁਰ ਗਿਆ ਉਹਨਾਂ ਦੇ ਦਿਮਾਗ ਦੇ ਵਿੱਚ ਇਹੋ ਕਹਾਣੀ ਚੱਲਦੀ ਹੋਣੀ ਆ ਕਿ ਇਹਨੇ ਸੂਰੀ ਨੂੰ ਸਾਡੇ ਜਿਹੜੇ ਨੂੰ ਮਾਰ ਦਿੱਤਾ ਵਾ ਤੇ ਅਸੀਂ ਇਹਦੇ ਗੱਲ ਪੈ ਜਾਾਂਗੇ ਪਰ ਅਗਲੇ ਪਾਸੇ ਜਦੋਂ ਉਹਨੇ ਵੀ ਡੌਲੇ ਫੜਕਾਏ ਤੇ ਉਹ ਅਗਲੇ ਪਾਸੇ ਤੋੜ ਦਿੱਤਾ ਤੇ ਹੁਣ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਛਿਪ ਸੈਨਾ ਵਾਲਿਆਂ ਦੀ ਕਿ ਇਹ ਇਹਦਾ ਕਿਉਂ ਇਹਦੇ ਪੱਖ ਚ ਭੁਗਤ ਰਹੇ ਆ ਉਹਦਾ ਕਾਰਨ ਆ ਕਿ ਜਿਹੜਾ ਸੂਬਾ ਸਰਹੰਦਾ ਦੇ ਜਿਹੜਾ ਥਾਣੇਦਾਰ ਸੀ ਨਾ ਇਹ ਬੜਾ ਬੁੱਚੜ ਤੇ ਅਜਾਜ ਕਿਸਮ ਦਾ ਬੰਦਾ ਸੀਗਾ ਇਹ ਇਹ ਅਜਾਜ ਜਿਹੜਾ ਬੰਦਾ ਸੀਗਾ ਇਹਨਾਂ ਚੋਂ ਹੀ ਲੋਕਾਂ ਦੀਆਂ ਧੀਆ ਭੈਣਾਂ ਚੁੱਕ ਲਿਆ ਹੁੰਦਾ ਸੀਗਾ ਤੇ ਉਹਨਾਂ ਨੇ ਫਿਰ ਜਦੋਂ ਉਹ ਉਹਨਾਂ ਦਾ ਮੂੰਹ ਕਾਲਾ ਕਰਦਾ ਸੀਗਾ ਤੇ ਉਹਨਾਂ ਉਸ ਔਰਤਾਂ ਦੇ ਵਿੱਚੋਂ ਛੇਪ ਸੈਣਾ ਵਾਲਿਆਂ ਨੇ ਜਨਮ ਲਿਆ ਜਿਹੜਾ ਬ੍ਰਿਗੇਡੀਅਰ ਸਿਨਹਾ ਸੀ ਨਾ ਹਾਂਜੀ ਉਹ ਵੀ ਜਦੋਂ ਇੱਥੇ ਖਾਰਗੂਆਰ ਸੀ ਜਦੋਂ ਜੁਝਾਰ ਸਿੰਘ ਸਾਡੇ ਇਸ ਧਰਤੀ ਉੱਤੇ ਲੜ ਜਰੇ ਸਨ ਮੈਂ ਤੁਹਾਨੂੰ ਦੱਸਦਾ ਇਹ ਇਸੇ ਨਾਲ ਹੀ ਗੱਲ ਜੁੜਦੀ ਆ ਬ੍ਰਿਗੇਡੀਅਰ ਸਿਨਹਾ ਨੇ ਵੀ ਇਹ ਗੱਲ ਆਖੀ ਸੀ ਕਹਿੰਦਾ ਸੀ ਕਿ ਮੈਂ ਸਿੱਖ ਕੌਮ ਦੀ ਜਾਂ ਪੰਜਾਬੀਆਂ ਦੀ ਜਿਹੜੀ ਨਸਲ ਆ ਉਹ ਬਦਲ ਦਊਗਾ ਸੋ ਮੈਨੂੰ ਲੱਗਦਾ ਹੈ ਕਿ ਜਿਹੜੀ ਬ੍ਰਿਗੇਡੀਅਰ ਸਿਨਹਾ ਨੇ ਗੱਲ ਆਖੀ ਸੀ ਨਾ ਕਿ ਨਸਲ ਬਦਲ ਦਊਗਾ ਉਹ ਬ੍ਰਿਗੇਡਰ ਸਿਨਹਾ ਦੇ ਹੀ ਇਹ ਜਿਹੜੇ ਆ ਸ਼ਿਵ ਸੈਨਾ ਵਾਲੇ ਜਿਹੜੇ ਬਾਦਸ਼ਾਹ ਜਿਹਦੀ ਉਹਨਾਂ ਦੇ ਨਸਲ ਜਿਹੜੀ ਉਹ ਬਦਲੀ ਹੋਈ ਆ ਮੈਂ ਤੁਹਾਨੂੰ ਦੱਸਦਾ ਨਾ ਸੂਬਾ ਸਰਾਂ ਦੇ ਉਹਦੇ ਬਾਰੇ ਲੋਕ ਗੱਲਾਂ ਕਰਦੇ ਜਿਹਨੋਂ ਜਿਹੜੇ ਅਸਲ ਉਹਦੇ ਬੱਚੇ ਆ ਉਹਦੇ ਕੁਸਕੇ ਨਹੀਂ ਇਹ ਜਿਹੜੀਆਂ ਨਜਾਇਜ਼ اولادਾਂ ਆ ਨਾ ਜਿਨ੍ਹਾਂ ਦਾ ਕਿਤੇ ਨਾ ਕਿਤੇ ਇਹਨਾਂ ਦਾ ਡੀਐਨਏ ਮਿਲਦਾ ਸੂਬਾ ਸਰਾਂ ਦੇ ਵਰਗਿਆਂ ਨਾਲ ਤੇ ਅਸਲ ਮੁਗਲਾਂ ਦੇ ਨਾਲ ਵੀ ਇਹਨਾਂ ਦਾ ਡੀਐਨਏ ਜਿਹੜਾ ਮੈਚ ਕਰਦਾ ਪਰ ਉਹਨਾਂ ਦਾ ਪਿਓ ਮਰਿਆ ਸੂਬਾ ਸਰਾਂ ਦੇ ਉਹਨਾਂ ਨੂੰ ਰੀਪੀਡ ਹੁੰਦੀ ਆ ਜਦ ਕਿ ਜੇ ਬੋਲਣਾ ਸੀਗਾ ਜਦੋਂ ਇਹ ਕਹਿੰਦੇ ਸਾਡਾ ਪੰਜਾਬ ਸਾਡਾ ਪੰਜਾਬ ਆ ਆ ਮਹੀਨਾ ਪਹਿਨੋਂ ਹੜ ਆਇਆ ਉਦੋਂ ਤੇ ਆਪਣੀ ਮਾਂ ਦੇ ਘਗਰੇ ਵਿੱਚ ਬੜੇ ਰਹੇ ਪਤਾ ਨਹੀਂ ਅੱਖੋਂ ਕੀ ਵੇਂਦੇ ਰਹੇ ਘਗਰੇ ਦੇ ਵਿੱਚੋਂ ਆਪਣੀ ਮਾਂ ਦੇ ਚੋਂ ਉਦੋਂ ਤੇ ਇਹ ਬੋਲੇ ਨਾ ਤੇ ਅੱਜ ਜਦੋਂ ਉਹਦੇ ਥਪੜੇ ਜੇ ਵੱਜੇ ਆ ਸੂਬਾ ਸਰੰਦ ਦੇ ਤੇ ਉਹ ਨਰਕਾਂ ਨੂੰ ਤੁਰ ਗਿਆ ਤੇ ਹੁਣ ਇਹਨਾਂ ਨੂੰ ਕਿੱਦਾਂ heids ਆਉਂਦੇ ਆ ਵਾ ਇਹਨਾਂ ਨੂੰ ਬਹੁਤਾ ਜਿਆਦਾ heed ਆ ਰਿਹਾ ਕਿ ਇਹਨਾਂ ਨੂੰ ਲੱਗਦਾ ਕਿ ਅਸਲੀ ਪਿਓ ਵੀ ਇਹਨਾਂ ਹਾਂ ਕਿ ਜਿਹੜਾ ਪੁਲਿਸ ਵੈਲਫੇਅਰ ਐਸੋਸੀਏਸ਼ਨ ਵਾਲੇ ਆ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੋਈ ਹੈ ਕਿ ਜਿਹੜੇ ਦਾਗੀ ਅਫਸਰ ਹੈਗੇ ਆ ਜਾਂ ਬਦਨਾਮ ਹੈਗੇ ਆ ਜਾਂ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦਾ ਕਹਾਣ ਕੀਤਾ ਉਹ ਕਹਿੰਦੇ ਅਸੀਂ ਵੀ ਉਹਨਾਂ ਦੇ ਭੋਗ ਦੇ ਸ਼ਾਮਲ ਨਹੀਂ ਹੋਵਾਂਗੇ ਇਹ ਕਹਿੰਦੇ ਸੰਸਕਾਰ ਅਸੀਂ ਕਰਾਵਾਂਗੇ ਦੂਜੇ ਸ਼ਿਪਸੈਨਾਂ ਵਾਲੇ ਕਹਿੰਦੇ ਭੋਗ ਦੇ ਅਸੀਂ ਕਰਾਵਾਂਗੇ ਕਿ ਮੈਂ ਪੋਸਟ ਪੜ੍ਹੀ ਆ ਪਤਾ ਨਹੀਂ ਰੱਬ ਜਾਣੇ ਝੂਠੀ ਆ ਕਿ ਸੱਚੀ ਆ ਕਿ ਸ਼ਿਪਸੈਨਾਂ ਵਾਲਾ ਨੇ ਕਿਹਾ ਪੀ ਜੇ ਸਿੱਖ ਰੀਤੀ ਰਿਵਾਜਾਂ ਦੇ ਨਾਲ ਇਹਦਾ ਭੋਗ ਨਹੀਂ ਪਾਊਗਾ ਤਾਂ ਅਸੀਂ ਗਰੂੜ ਕਰਾਉਣ ਕੁਛ ਇਹਨਾਂ ਦੀ ਕਥਾ ਹੁੰਦੀ ਆ ਅਸੀਂ ਉਹਦਾ ਨੇ ਅੰਤੀ ਤੱਕ ਇਹਨੇ ਭਾਵੇਂ ਇਹ ਇਹਨਾਂ ਦੀ ਮਰਜ਼ੀ ਭਾਵੇਂ ਰਮਾਇਣ ਦਾ ਪਾਪ ਕਰਾਉਣ ਭਾਵੇਂ ਗਰਨ ਵੇਲ ਦਾ ਚਾਹੀਏ ਕੋਈ ਜੱਗ ਕਰਾਉਣ ਇਹ ਇਹਨਾਂ ਦੀ ਮਰਜ਼ੀ ਆ ਉਹ ਜਦੋਂ ਬੰਦਾ ਹੀ ਉਹ ਇਹਨਾਂ ਦਾ ਸੀ ਜਿੰਦਰਾ ਹਕੂਮਤ ਨੂੰ ਖੁਸ਼ ਕਰਨ ਦੇ ਵਾਸਤੇ ਸੂਬਾ ਹਰਿਆਣ ਦੇ ਬੁੱਜੜ ਖਾਨੇਦਾਰ ਨੇ ਇੰਨਾ ਕੁਝ ਕੀਤਾ ਸੀ ਤੇ ਹੁਣ ਵੀ ਉਹਨਾਂ ਨੂੰ ਲੱਗਦਾ ਸੀ ਕਿ ਸੰਦੀਪ ਸਿੰਘ ਸੰਨੀ ਦੇ ਉੱਤੇ ਜੇਲ੍ਹ ਦੇ ਵਿੱਚ ਹਮਲਾ ਕਰਕੇ ਤੇ ਅਸੀਂ ਹਿੰਦ ਹਕੂਮਤ ਦੀਆਂ ਇਜਾਜ਼ਤਾਂ ਪ੍ਰਾਪਤ ਕਰ ਲਵਾਂਗੇ ਸਾਡੀਆਂ ਜਿਹੜੀਆਂ ਸਜਾਵਾਂ ਆ ਉਹ ਮਾਰਕ ਹੋ ਜਾਣਗੀਆਂ ਸਾਨੂੰ ਜਿਹੜੀਆਂ ਮੁਗਲਾਂ ਦੀਆਂ ਔਲਾਦਾਂ ਨੇ ਨਾ ਜਿਹੜੇ ਬੰਦਰ ਸੈਨਾ ਵਾਲੇ ਉਹਨਾਂ ਨੇ ਤੇ ਹੱਥਾਂ ਤੇ ਚੁੱਕ ਲੈਣਾ ਸਾਡੀ ਬੱਲੇ ਬੱਲੇ ਕਰ ਦੇਣੀ ਆ ਤੇ ਬੱਲੇ ਬੱਲੇ ਥਾਂ ਤੇ ਉਹ ਤੇ ਕਲਪਉਂਠੇ ਉਹਨਾਂ ਦਾ ਤੇ ਵੇਖੋ ਸੁਭਾਸ਼ ਰੰਧ ਜਿਹੜਾ ਇੱਕ ਨਜਾਇਜ਼ ਪਿਓ ਸੀਗਾ ਤੇ ਚੌਣਾ ਦਾ ਕਈਆਂ ਦਾ ਉਹ ਗੱਡੀ ਛਾੜ ਦਿੱਤਾ ਉਹਨਾਂ ਨੇ ਬਿਲਕੁਲ ਬਿਲਕੁਲ ਹੁਣ ਕਲਪਦੇ ਆ ਤੇ ਮੈਂ ਬੰਦਰ ਸੈਨਾ ਵਾਲਿਆਂ ਨੂੰ ਕਹਿਣਾ ਵਾਂ ਪੀਏ ਜੇ ਤੁਸੀਂ ਵੀਡੀਓ ਆਡੀਓ ਛੱਡੋ ਅਸੀਂ ਵੀ ਵੀਡੀਓ ਤੁਹਾਨੂੰ ਜਵਾਬ ਨਾ ਦਈਏ ਤੇ ਆ ਜਾਓ ਕਿੱਥੇ ਮਿਲਣਾ ਜੀ ਤੁਸੀਂ ਵੀ ਦੋ ਆ ਜਿਓ ਤੇ ਅਸੀਂ ਵੀ ਦੋ ਆ ਜਾਾਂਗੇ ਸਾਡੇ ਕੋ ਤੇ ਰਵਾਇਤੀ ਸ਼ਸਤਰ ਆ ਸਾਡੀਆਂ ਕਿਰਪਾਨਾਂ ਤੇ ਤੁਸੀਂ ਜਿਹੜਾ ਆਪਣਾ ਤਸੂਰਤਾ ਸਾਹ ਲਿਓਮਾ ਹੋਊਗਾ ਫੜ ਕੇ ਲੈ ਆਓ ਤੇ ਤੁਹਾਨੂੰ ਦੱਸ ਦਾਂਗੇ ਵੀ ਖਾਲਸਾ ਕਿੱਥੇ ਵੱਸਦਾ ਆ ਜੀ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਉਹ ਦੇ ਦਾਂਗੇ ਅਸੀਂ ਖੁੱਲੇ ਆਮ ਰੂਪ ਦੇ ਵਿੱਚ ਕਹਿੰਦੇ ਆ ਕਿ ਅਸੀਂ ਵੀ ਪ੍ਰਸ਼ਾਸਨ ਨੂੰ ਲਿਖ ਕੇ ਦੇ ਦਿੰਦੇ ਆ ਤੁਸੀਂ ਵੀ ਲਿਖ ਕੇ ਦੇ ਦਿਓ ਪ੍ਰਸ਼ਾਸਨ ਵਿੱਚ ਨਾ ਆਵੇ ਆ ਜਿੰਨੇ ਵੀ ਸ਼ਿਵ ਸੈਨਿਕ ਹੋਰ ਰੋਹਾ ਪਾ ਰਹੇ ਆ ਸਿੱਖ ਕੌਮ ਦੇ ਖਿਲਾਫ ਇਹ ਜਿੱਥੇ ਮਰਜ਼ੀ ਜਿਹੜਾ ਆ ਸਮਾਂ ਵੇਚ ਲੈਣ ਤੇ ਜਿੱਥੇ ਮਰਜ਼ੀ ਜਿਹੜਾ ਆ ਉਹ ਟੱਕਰ ਲੈਣ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਜਵਾਬ ਆ ਉਹ ਦੇ ਦੇਾਂਗੇ ਪਰ ਅਸੀਂ ਸਿੱਖ ਕੌਮ ਦੇ ਖਿਲਾਫ ਇਹਨਾਂ ਨੂੰ ਇੱਕ ਵੀ ਜਿਹੜਾ ਲੱਭ ਰਿਹਾ ਉਹ ਨਹੀਂ ਬੋਲਣ ਦੇਵਾਂਗੇ ਸੁਦੀਰ ਸੂਰੀ ਜੇਕਰ ਮਰਿਆ ਜਾਂ ਤੇ ਆਪਣੀ ਬਕਵਾਸ ਦੇ ਕਰਕੇ ਜਿਹੜਾ ਆ ਉਹ ਮਰਿਆ ਆ ਜਿੰਨੀ ਉਹ ਬਕਵਾਸ ਕਰਦਾ ਸੀ ਸਿੱਖ ਕੌਮ ਦੀਆਂ ਧੀਆਂ ਭੈਣਾਂ ਦੇ ਖਿਲਾਫ ਗੁਰੂ ਘਰ ਦੇ ਖਿਲਾਫ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਖਿਲਾਫ ਦਰبار صاحب ਦੇ ਖਿਲਾਫ ਇਥੋਂ ਤੱਕ ਕਿ ਸਾਡੇ ਕੌਮੀ ਨਾਇਕ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂ ਵਾਲਿਆ ਕਲਪ ਸੰਤ ਜਰਨੈਲ ਸਿੰਘ ਦੀ ਸਾਡੇ ਦਿਲਾਂ ਦੇ ਵਿੱਚ ਜਿਹੜਾ ਆ ਚੌਂਕੜਾ ਮਾਰ ਕੇ ਬੈਠੇ ਹੋਏ ਆ ਉਹ 20ਵੀਂ ਸਦੀ ਦੇ ਮਹਾਨ ਸੇਖਿਆ ਜਰਨੈਲਾਂ ਦੇ ਜਰਨੈਲ ਆ ਉਨਾਂ ਦੇ ਖਿਲਾਫ ਸਿੱਖ ਕੌਮ ਇੱਕ ਵੀ ਜਿਹੜਾ ਲੁੱਭ ਜਿਆ ਉਹ ਸਹਿਣ ਨਹੀਂ ਕਰੇਗੀ ਚਾਹੇ ਕੋਈ ਵੀ ਬੋਲੇ ਤੇ ਜਿਹੜਾ ਸੁਭਾ ਸਰਹੰਦ ਮਰਿਆ ਆ ਉਹ ਵੀ ਆਪਣੇ ਗਲਤੀਆਂ ਕਰਕੇ ਆਪਣੇ ਪਾਪਾ ਕਰਕੇ ਆਪਣੇ ਗੁਨਾਹਾਂ ਕਰਕੇ ਜਿਹੜਾ ਆ ਉਹ ਮਰਿਆ ਆ ਤੇ ਇਹੀ ਜਿਹੜਾ ਖਾਲਸਾ ਇਨਸਾਫ ਆ ਉਹ ਸੁਭਾ ਸਰਹੰਦ ਦੇ ਨਾਲ ਜਿਹੜਾ ਆ ਉਹ ਇੱਕ ਨਾ ਇੱਕ ਦਿਨ ਹੋਣਾ ਸੀ ਤੇ ਭਾਈ ਸੰਦੀਪ ਸਿੰਘ ਸੰਨੀ ਨੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾ ਦਿੱਤਾ ਸੁਭਾ ਸਰਹੰਦ ਉਹਨੂੰ ਤਾਂ ਹੀ ਕਿਹਾ ਜਾਂਦਾ ਸੀ ਉਹ ਆਪਣੇ ਆਪ ਨੂੰ ਵੀ ਸੁਭਾ ਸਰਹੰਦ ਕਹਿੰਦਾ ਸੀ ਤੇ ਸੇਖ ਸੰਗਤਾਂ ਵੀ ਉਹਨਾਂ ਨੂੰ ਸੂਬਾ ਸਰਹੰਦ ਉਹਨੂੰ ਇਸੇ ਕਰਕੇ ਕਹਿੰਦੀਆਂ ਸੀ ਕਿਉਂਕਿ ਜਿਵੇਂ ਸੂਬੇ ਸਰਹੰਦ ਨੇ ਸਹਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਉਸੇ ਤਰ੍ਹਾਂ ਇਸ ਸੂਬੇ ਸਰਹੰਦ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੂਰਾ ਜਿਹੜਾ ਆ ਝੁਲਮ ਮਚਾਇਆ ਹੋਇਆ ਸੀ ਇਹ ਤੋਂ ਤੱਕ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਦੋਂ ਸ੍ਰੀ ਅਖੰਡ ਪਾਤਸ਼ਾਹ ਚੱਲ ਰਿਹਾ ਹੁੰਦਾ ਸੀ ਤੇ ਚੱਲਦੇ ਸ੍ਰੀ ਅਖੰਡ ਪਾਤਸ਼ਾਹ ਦੇ ਵਿੱਚੋਂ ਪਾਠੀ ਸਿੰਘਾਂ ਨੂੰ ਗ੍ਰੰਥੀ ਸਿੰਘਾਂ ਨੂੰ ਚੁੱਕ ਕੇ ਜਿਹੜਾ ਉਹ ਲੈ ਜਾਂਦਾ ਸੀ ਕਿੰਨੇ ਅਖੰਡ ਪਾਤਸ਼ਾਹ ਇਹਨੇ ਜਿਹੜੇ ਖੰਡਿਤ ਕੀਤੇ ਇਹ ਸ਼ਰਾਬਾਂ ਪੀ ਕੇ ਇਹਨੇ ਪਤਾ ਨਹੀਂ ਕਿੰਨੀਆਂ ਸਾਡੀਆਂ ਧੀਆਂ ਭੈਣਾਂ ਦੀ ਥਾਣਿਆਂ ਦੇ ਵਿੱਚ ਜਿਹੜੀ ਪੱਤਿਆ ਉਹ ਰੋਲੀ ਹੋਣੀ ਆ ਕਿਸੇ ਦੇ ਸਿਰ ਦੇ ਵਿੱਚ ਇਹਨੇ ਜਿਹੜੇ ਕਿੱਲ ਠੋਕ ਦਿੱਤੇ ਤੇ ਬੁਚੜ ਥਾਣੇਦਾਰ ਸੁਪਾਸਰ ਹੰਦਦਾ ਹੀ ਜਿਹੜਾ ਦੂਜਾ ਯਾਰ ਸੀ ਸਵਰਨ ਘੋਟਨਾ ਉਹਨੇ ਭਾਈ ਗੁਰਦੇਵ ਸਿੰਘ ਦੇਗੂ ਨੂੰ ਗਰਮ ਕੜਾਹੀ ਵਿੱਚ ਜਿਹੜਾ ਉਬਾਲ ਕੇ ਜਿਹੜਾ ਸ਼ਹੀਦ ਆ ਉਹ ਕੀਤਾ ਸੀ ਅਸੀਂ ਇਹਨਾਂ ਦੇ ਜੁਲਮਾਂ ਨੂੰ ਭੁੱਲ ਨਹੀਂ ਸਕਦੇ ਜੋ ਇਹੋ ਜਿਹੇ ਬੁਚੜਾਂ ਨੇ ਜਿਹੜੇ ਜੁਲਮ ਆ ਕਮਾਏ ਤੁਸੀਂ ਨਾ ਤਾਂ ਬਾਬਾ ਚਰਨ ਸਿੰਘ ਦੀ ਕਾਰਸੇ ਮੈਂ ਤੁਹਾਨੂੰ ਉਸੇ ਗੱਲ ਤੇ ਲਿਆਉਣ ਲੱਗਾ ਵਾਂ ਕਿ ਜਿਹੜਾ ਬੁਚੜ ਸਵਰਨ ਘੋਟਨਾ ਸੀਗਾ ਜਦੋਂ ਉਹਦਾ ਭੋਗ ਪੈਣਾ ਸੀਗਾ ਤੇ ਸਾਡੇ ਜਿਹੜੇ ਦੋ ਕਾਲਸੇ ਆ ਸਾਡੀ ਫੈਡਰੇਸ਼ਨ ਦੇ ਜਿਹੜੇ ਸਾਬਕਾ ਪ੍ਰਧਾਨ ਹੈ ਭਾਈ ਬਲਵੰਤ ਸਿੰਘ ਘਪਾਲਾ ਉਹਨਾਂ ਨੇ ਤੇ ਉਹਨਾਂ ਦੇ ਇੱਕ ਸਾਥੀ ਨੇ ਭਾਈ ਸਤਨਾਮ ਸਿੰਘ ਬਣਾਵਾ ਨੇ ਜਲੰਧਰ ਰੇਚ ਉਹਦਾ ਭੋਗ ਨਹੀਂ ਸੀ ਪੈਣ ਦਿੱਤਾ ਤੇ ਸੇਖਰ ਵਾਈਟ ਅਨੁਸਾਰ ਤੇ ਅੱਜ ਵੀ ਚਲੋ ਇਹ ਸਾਰੇ ਪਿੱਛੇ हट ਗਏ ਆ ਕੋਈ ਵੀ ਗਰੰਤੀ ਉਹਨਾਂ ਨੂੰ ਨਹੀਂ ਮਿਲਿਆ ਕੋਈ ਰਾਗੀ ਨਹੀਂ ਮਿਲਿਆ ਜਿਹੜੇ ਪੁਲਿਸ ਵੈਲਫੇਅਰ ਵਾਲੇ ਉਹ ਵੀ ਪਿੱਛੇ हट ਗਏ ਆ ਤੇ ਜੇ ਬਾਂਦਰ ਸੈਨਾ ਚਾਹੁੰਦੀ ਆ ਕੁਝ ਕਰਨਾ ਤੇ ਆਜੋ ਆ ਉਹਦਾ ਪਿੰਡਿਆ ਕਰਨਤਾਰ ਸਾਹਿਬ ਦੇ ਵਿੱਚ ਤੇ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਵਾ ਤੇ ਆਜੋ ਉਹਦਾ ਭੋਗ ਪਾ ਕੇ ਖਾ ਦਿਓ ਤੇ ਤੁਹਾਨੂੰ ਦੱਸਾਂਗੇ ਕੀ ਭਾਅ ਵਿਕਦੀ ਆ ਉਸ ਤਰ੍ਹਾਂ 50 ਵਾਰੀ ਤੁਹਾਨੂੰ ਨਾਸਾਂ ਬੰਦ ਕੀਤੀਆਂ ਤੁਹਾਨੂੰ ਭੁਜਾਇਆ ਟਾਈਮ ਦੇ ਕੇ ਤੁਸੀਂ ਨਹੀਂ ਆਈ ਆ ਬੰਦਰ ਸੈਨਾ ਵਾਲੇ ਜਿਹੜੇ ਉਹਨਾਂ ਦੀ ਗੱਲ ਹੋ ਰਹੀ ਆ 2006 ਦੇ ਵਿੱਚ ਇਹਨਾਂ ਨੇ ਬੜਾ ਰੋਲਾ ਪਾਇਆ ਸੀ ਤੇ ਜਿਹੜਾ ਸ਼ਿਵ ਸੈਨਾ ਦਾ ਕੁੱਪੂ ਪ੍ਰਧਾਨ ਸੀ ਤਰਨਤਾਰਨ ਦੇ ਵਿੱਚ ਭਾਈ ਬਦਵੰਦ ਸਿੰਘ ਗੋਪਾਲਾ ਨੇ ਉਹਦਾ ਜਿਹੜਾ ਸਿਰ ਆ ਉਹ ਪਾ ਰਿਆ ਸੀ ਤੇ ਜੇ ਤੁਸੀਂ ਆਓਗੇ ਤਰਨਤਾਰਨ ਦੀ ਧਰਤੀ ਤੇ ਆਓਗੇ ਉਹਦਾ ਪੁੱਛੜ ਦਾ ਭੋਗ ਪਾਉਣ ਵਾਸਤੇ ਤੇ ਮੈਂ ਤੁਹਾਨੂੰ ਗਰੰਟੀ ਨਾਲ ਲਿਖ ਕੇ ਦਿੰਦਾ ਆ ਤੁਹਾਡੇ ਮਨਾਂ ਦੇ ਵਿੱਚ ਜਿਹੜੀ ਚੀਜ਼ ਆ ਨਾ ਨਹੀਂ ਸੂਰੀ ਤੋਂ ਵਾਕ ਹੋਵੇ ਜੇ ਤੁਹਾਡਾ ਸੂਰੀ ਨਾਲ ਮੇਲ ਵੀ ਕਰਾ ਦੇਾਂਗੇ ਜਾਓ ਟਾਡਾ ਸੂਰੀਨਾ ਪੱਕਾ ਮੇਲ ਕਰਾਵਾਂਗੇ ਤੁਸੀਂ ਆ ਜਿਓ ਤਨਤਨ ਸਾਹਿਬ ਦੇ ਭੋਗ ਤੇ ਨਹੀਂ ਕਿਉਂਕਿ ਅਸੀਂ ਉਹਦਾ ਕਿਸੇ ਰਵਾਇਤ ਅਨੁਸਾਰ ਪਾਉਣਾ ਵਾ ਤੇ 100% ਆ ਤੁਹਾਡਾ ਸੂਰੀਨਾ ਵੀ ਮੇਲ ਕਰਾਵਾਂਗੇ ਤੇ ਆ ਜਿਹੜਾ ਬੁੱਚੜ ਗਿਆ ਵਾ ਜਿਹੜਾ ਸੂਬਾ ਸਰਾਂ ਦਾ ਆਪਣੇ ਆਪ ਨੂੰ ਕਹਿੰਦਾ ਇਹਦੇ ਨਾਲ ਵੀ ਤੁਹਾਡਾ ਮੇਲ ਕਰਾ ਦੇਾਂਗੇ ਇਹਦੇ ਲਾਗੇ ਬੈਠੇ ਰਹੋ ਇਹਨਾਂ ਲੋਗਾਂ ਨੇ ਸਵਰਨ ਘੋਟਣੇ ਦਾ ਜਿਹੜਾ ਭੋਗ ਆ ਸਿੰਘਾਂ ਨੇ ਰੋਕਿਆ ਸੀ ਸੂਬਾ ਸਰਾਂ ਦਾ ਭੋਗ ਵੀ ਜਿਹੜਾ ਆ ਉਹ ਇਸੇ ਤਰ੍ਹਾਂ ਜਿਹੜਾ ਰੋਕਿਆ ਜਾਏਗਾ ਉਹਦਾ ਜਿਹੜਾ ਭੋਗ ਆ ਉਹ ਕਿਸੇ ਕਿਸਮ ਦੇ ਉੱਤੇ ਵੀ ਜਿਹੜਾ ਆ ਉਹ ਨਹੀਂ ਪੈਣ ਦਿੱਤਾ ਜਾਏਗਾ ਜਿਨੇ ਦਰਬਾਰ ਸਾਹਿਬ ਉਤੇ ਹਮਲਾ ਕੀਤਾ ਸੀ ਫੌਜਾਂ ਦੇ ਜਰਮੈਨ ਵਿੱਚੋਂ ਇੱਕ ਸੀ ਰਣਜੀਤ ਅਦਿਆਲ ਭਾਰਤੀ ਹਾਕਮਾਂ ਦਾ ਜਿਹੜਾ ਕਰਿੰਦਾ ਉਹ ਵੀ ਜਦੋਂ ਮਰਿਆ ਸੀ ਨਾ ਤੇ ਗੁਰੂ ਘਰ ਵਾਲਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸਰੂਪ ਨਹੀਂ ਦਿੱਤਾ ਸੀ ਕੇਪੀਐਸ ਗਿੱਦ ਜਦੋਂ ਮਰਿਆ ਸੀ ਤੇ ਉਦੋਂ ਸ਼ਰੋਮਣੀ ਕਮੇਟੀ ਦੇ ਅਤੇ ਸਰਬੱਤ ਖਾਲਸਾ ਦੇ ਦੋਵਾਂ ਜਥੇਦਾਰਾਂ ਨੇ ਉਹਦਾ ਵਿਰੋਧ ਕੀਤਾ ਸੀ ਕਿ ਕੋਈ ਵੀ ਸੇਖਰ ਵਜਤਾ ਅਨੁਸਾਰ ਉਹਦੀਆਂ ਜਿਹੜੀਆਂ ਰਸਮਾਂ ਆ ਨਾ ਕਰੇ ਕੋਈ ਵੀ ਜਾਕੇ ਪਾਠੀ ਸਿੰਘ ਅਰਦਾਸ ਨਾ ਕਰੇ ਖੰਡ ਪਾਠ ਸਾਹਿਬ ਨਾ ਕਰੇ ਅਜੇ ਕਿਉਂ ਬਾਦਲਾਂ ਦਾ ਯਾਰ ਸੀਗਾ ਪੱਕਾ ਬਾਦਲ ਕਹਿੰਦੇ ਤਾਂ ਸਾਰੇ ਯਾਰ ਬਦਲ ਘੋਟਣਾ ਵੀ ਉਹਨਾਂ ਦਾ ਯਾਰ ਆ ਸੂਬਾ ਸਰਹੰਦ ਵੀ ਉਹਨਾਂ ਦਾ ਯਾਰ ਆ ਜਹਾਰ ਆਲਮ ਵੀ ਯਾਰ ਆ ਸੁਮੇਧ ਸੈਣੀ ਵੀ ਉਹਨਾਂ ਦਾ ਯਾਰ ਆ ਆ ਹੁਣ ਭਈਆਂ ਦਾ ਜਿਹੜਾ ਰੋਲਾ ਆ ਪ੍ਰਵਾਸੀਆਂ ਦਾ ਰੋਲਾ ਚੱਲ ਰਿਹਾ ਆ ਤੇ ਉਹ ਜਿਹੜਾ ਸਿੱਖਾਂ ਨੂੰ ਧੰਗੀ ਦੇ ਰਿਹਾ ਉਹ ਵੀ ਬਾਦਲ ਦਾ ਯਾਰ ਆ ਜਿਹੜਾ ਸਿੱਖਾਂ ਦਾ ਦੁਸ਼ਮਣ ਹੋਊਗਾ ਉਹ ਬਾਦਲਾਂ ਦਾ ਯਾਰ ਹੋਊਗਾ ਉਹ ਛੇਪ ਸੈਨਾਵਾਲਿਆਂ ਦਾ ਜਿਹੜਾ ਬਾਂਦਰ ਸੈਨਾਵਾਲਿਆਂ ਦਾ ਮਾਫ ਕਰਿਓ ਛੇਪ ਸੈਨਾ ਬੜਾ ਛੇਪ ਜਿਹੜਾ ਨਾ ਉਹ ਬੜਾ ਉੱਚਾ ਸੁਚਲ ਆਉਂਦਿਆ ਉਹ ਨਹੀਂ ਆਪਾਂ ਕਹਿਣਾ ਬਾਂਦਰ ਸੈਨਾ ਕਹਿਣਾ ਆ ਕਿ ਬਾਂਦਰ ਸੈਨਾਵਾਲਿਆਂ ਦਾ ਉਹ ਯਾਰ ਹੀ ਨਿਕਲੂਗਾ ਸੋ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆਂ ਛੇਪ ਸੈਨਾਵਾਲਿਆਂ ਨੂੰ ਕਿ ਉਹ ਆਪਣੀਆਂ ਭੈੜੀਆਂ ਹਰਕਤਾਂ ਤੋਂ ਜਿਹੜਾ ਬਾਦ ਆ ਉਹ ਆਉਣ ਸੁਧੀਰ ਸੂਰੀ ਨੇ ਵੀ ਬੜੀ ਹੱਤ ਚੁੱਕੀ ਹੋਈ ਸੀ ਉਹ ਵੀ ਸਿੱਖ ਕੌਮ ਦੇ ਖਿਲਾਫ ਭੁਗਤਣਾ ਸੀ ਤੇ ਉਹਨੂੰ ਆਪਣਾ ਜਿਹੜਾ ਹਸ਼ਰਿਆ ਉਹ ਭੁਗਤਣਾ ਪਿਆ ਤੇ ਤੁਹਾਨੂੰ ਆਪਣੇ ਮੂੰਹ ਦੇ ਉੱਤੇ ਜਿਹੜੀਆਂ ਸ਼ਿਕਲੀਆਂ ਆ ਉਹ ਪਾਉਣੀਆਂ ਚਾਹੀਦੀਆਂ ਆ ਕਿ ਬਾਅਦ ਵਿੱਚ ਜਦੋਂ ਟੀਕਾ ਮਾਰਦੇ ਉਹ ਬਾਅਦ ਵਿੱਚ ਕਹਿੰਦੇ ਉਹ ਕਿ ਸਾਨੂੰ ਜਿਹੜੀਆਂ ਆ ਉਹ ਜਿਹੜੀਆਂ ਇੰਜੈਕਟਾਂ ਚਾਹੀਦੀਆਂ ਆ ਸਾਨੂੰ ਸਿਕਿਉਰਟੀਆਂ ਚਾਹੀਦੀਆਂ ਆ ਸੋ ਪਹਿਲਾਂ ਹੀ ਉਹਦਾ ਇੱਕ ਲੁਧਿਆਣੇ ਦਾ ਇੱਕ ਗੰਦਿਆ ਕੋ ਸਿਮਰਨ ਮੰਡ ਉਹ ਵੀ ਬੜੀ ਬਕਵਾਸ ਕਰਦਾ ਆ ਸੋ ਉਹ ਵੀ ਆਪਣੀ ਜਿਹੜੀ ਬਕਵਾਸ ਆ ਉਹ ਬੰਦ ਕਰ ਲਵੇ ਤੇ ਬਾਅਦ ਵਿੱਚ ਜੇਕਰ ਖਾਸੇ ਨੇ ਖਾਸਾ ਹੀ ਹੱਥ ਵਿਖਾ ਦਿੱਤੇ ਤੇ ਫਿਰ ਬਾਹਰ ਵਿੱਚ ਨਾ ਰੋਲਾ ਪਾਇਓ ਕਿ ਅੱਤਵਾਦੀ ਆ ਗਏ ਭਿੰਡਰਾਂਵਾਲੇ ਦੇ ਬੰਦੇ ਆ ਗਏ ਬੱਬਰ ਆ ਗਏ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਤੁਸੀਂ ਅੱਜ ਸਰਕਾਰਾਂ ਦੇ ਟਾਟ ਬਣੇ ਹੋ ਇਹੋ ਹੀ ਟਾਟ ਸੂਬਾ ਸਰਹੰਦ ਸੀਗਾ ਇਹੋ ਹੀ ਇਹੋ ਜਿਹੇ ਹੋਰ ਬੜੇ ਸੀਗੇ ਐਂਡ ਸਰਕਾਰਾਂ ਉਹਨਾਂ ਦੇ ਉੱਤੇ ਆਪਣਾ ਹੱਥ ਖਿੱਚ ਲੈਂਦੀਆਂ ਵਾਂ ਸਮਾਂ 10 ਸਾਲ ਲੱਗ ਜਾਣਗੇ 5 ਸਾਲ ਲੱਗ ਜਾਣਗੇ ਤੁਸੀਂ ਇਸ ਗੱਲ ਨੂੰ ਭੁੱਲ ਜਾਓਗੇ ਕਿ ਤੁਸੀਂ ਸਿੱਖਾਂ ਦੇ ਖਿਲਾਫ ਕੋਈ ਗੱਲ ਕੀਤੀ ਪਰ ਅਸੀਂ ਨਹੀਂ ਭੁੱਲਾਂਗੇ ਮੈਂ ਮਰ ਜਾਗਾ ਮੇਰਾ ਪੁੱਤ ਅੱਗੇ ਤਿਆਰ ਹੋਊਗਾ ਰਣਜੀਤ ਸਿੰਘ ਚੱਲ ਜਾਊਗਾ ਦੁਨੀਆ ਤੋਂ ਇਹਦੇ ਬੱਚੇ ਤਿਆਰ ਹੋਣਗੇ ਸਾਡੇ ਬੱਚੇ ਨਾਂ ਵੀ ਹੋਣਗੇ ਕਿਸੇ ਹੋਰ ਸਿੱਖ ਦੇ ਬੱਚੇ ਆ ਜਾਣਗੇ ਉਹ ਪਰ ਸਾਨੂੰ ਤੁਹਾਡੀਆਂ ਗੱਲਾਂ ਜਿਹੜੀਆਂ ਬਕਵਾਸ ਕੀਤੀ ਯਾਦ ਰਹੂਗੀ ਜਿਵੇਂ ਸੂਬਾ ਸਰ ਅੰਦਰ ਜਵਾਨੀ ਦੇ ਨਸ਼ੇ ਦੇ ਵਿੱਚ ਤੇ ਬਥੇਰੇ ਪਾਪ ਕਰ ਗਿਆ ਪਰ ਐਂਡ ਉਹਦਾ ਹਸ਼ਰ ਕੀ ਹੋਇਆ ਤੇ ਸੁਦੀਰ ਸੂਰੀ ਵੀ ਜਿਹੜਾ ਸੀਗਾ ਉਹ ਇਹਨਾਂ ਦੇ ਗਨਮੈਨਾਂ ਦੇ ਸਿਰ ਦੇ ਉੱਤੇ ਬਕਵਾਸ ਕਰ ਗਿਆ ਐਂਡ ਸਾਰੇ ਪਾਸੇ ਗਨਮੈਨ ਤਲਤੇ ਹੀ ਗਏ ਤੇ ਗਨਮੈਨਾਂ ਦੇ ਵਿੱਚ ਉਹਨੂੰ ਫੋਕਿਆ ਇੰਦਰਾ ਗਾਂਧੀ ਉਹ ਗਨਮੈਨਾਂ ਦੇ ਵਿੱਚ ਘਿਰੀ ਹੋਈ ਸੀਗੀ ਆਪਣੀ ਕੋਠੀ ਦੇ ਅੰਦਰ ਸੀਗੇ ਤੇ ਸਿੰਘਾਂ ਦੀ ਜ਼ਮੀਨ ਜਾਗੀ ਉਹਨਾਂ ਨੇ ਦਾਤਾ ਬਿਆਨਤਾ ਗੁੱਚੜ ਜਿਹੜਾ ਸੀਗਾ ਆਲੇ-ਦੁਆਲੇ ਗਨਮੈਨ ਰਹਿੰਦੇ ਸੀਗੇ ਸਿੱਖਾਂ ਨੇ ਉਹਨੂੰ ਵੀ ਮਾਰਤਾ ਗੋਬਿੰਦ RAM ਗੋਬਿੰਦ RAM ਜਿਹੜਾ ਉਹਨੂੰ ਸਿੱਖਾਂ ਨੇ ਜਦੋਂ ਮਾਰਿਆ ਆਪਦੇ ਟਿਕਾਣੇ ਤੇ ਨਹੀਂ ਮਾਰਿਆ ਅਗਲੇ ਤੇ ਘਰ ਜਾੜ ਕੇ ਮਾਰਿਆ ਜਰਨਲ ਅਡਵਾਈਜ਼ ਮਾਰਿਆ ਉਹਦੇ ਘਰ ਮਾਰਿਆ ਇੰਦਰਾ ਗਾਂਧੀ ਮਾਰੀ ਉਹਦੇ ਘਰ ਮਾਰੀ ਬਿਆਨਤ ਸਿੰਘ ਮਾਰਿਆ ਉਹਦੇ ਦਫ਼ਤਰ 'ਚ ਮਾਰਿਆ ਗੋਬਿੰਦ RAM ਮਾਰਿਆ ਉਹਦੇ ਦਫ਼ਤਰ ਦੇ ਵਿੱਚ ਮਾਰਿਆ ਜੇ ਜਿਹੜੀ ਹਕੂਮਤ ਨੇ ਪੁਲਿਸ ਪੁਲਸ ਜ਼ਾਬਰ ਪੁਲਸ ਵਾਲਾ ਆ ਜਿਹੜਾ ਹੁਣ ਮਾਰਿਆ ਵਾ ਸੂਬਾ ਸਦੰਦ ਜੇਲ੍ਹ ਦੇ ਵਿੱਚ ਪੁਲਿਸ ਵਾਲਿਆਂ ਨੇ ਸਾਰੇ ਪਾਸੇ ਪਹਿਰੇ ਦੇ ਵਿੱਚ ਮਾਰਿਆ ਪਰ ਇਹ ਯਾਦ ਰੱਖਿਓ ਕਿ ਸਾਡਾ ਕਿਸੇ ਧਰਮ ਦੇ ਨਾਲ ਕਿਸੇ ਬੰਦੇ ਨਾਲ ਕੋਈ ਵੈਰ-ਗਰੋਧ ਨਹੀਂਗਾ ਪਰ ਜਦੋਂ ਤੁਸੀਂ ਸਾਡੀ ਕੌਮ ਦੇ ਸਾਡੇ ਸ਼ਹੀਦਾਂ ਦੇ ਸਾਡੇ ਗੁਰੂ ਸਾਹਿਬ ਦੇ ਬਾਰੇ ਸਾਡੀਆਂ ਗੁਰੂ ਗ੍ਰੰਥ ਸਾਹਿਬ ਦੀ ਬਾਰੇ ਮਾੜਾ ਬੋਲੋਗੇ ਤੇ ਉਸੇ ਦਿਨ ਤੁਸੀਂ ਆਪ ਵੀ ਧੁਰਦੀ ਟਿਕਟ ਦੇ ਉੱਤੇ ਤੁਹਾਡੇ ਸਾਈਨ ਹੋ ਜਾਂਦੇ ਤੇ ਸਾਡੇ ਵੀ ਸਾਈਨ ਹੋਏ ਹੁੰਦੇ ਆ ਫਿਰ ਅਸੀਂ ਹੋਈਏ ਜਾਂ ਵੀਰ ਸੰਦੀਪ ਸਿੰਘ ਸਨਹੀ ਹੋਣ ਜਾਂ ਭਾਈ ਜਗਤਾਰ ਸਿੰਘ ਹਵਾਰਾ ਕਿਸੇ ਦੀ ਵੀ ਸੇਵਾ ਲੱਗ ਸਕੀ ਆ ਸਾਡੀ ਹਜੇ ਤੱਕ ਨਹੀਂ ਲੱਗੀ ਅਸੀਂ ਵੀ ਲਾਈਨ ਦੇ ਵਿੱਚ ਆਂ ਸੇਵਾ ਕੱਟਣ ਵਾਸਤੇ ਕੀ ਪਤਾ ਸਾਨੂੰ ਵੀ ਕੋਈ ਨਾ ਕੋਈ ਚੰਗੀ ਸੇਵਾ ਮਿਲ ਜੇ ਇਹ ਯਾਦ ਰੱਖਿਓ ਕਿ ਜੇਕਰ ਉਹ ਮੱਸਾ ਲੰਗਰ ਆਇਆ ਸੀ ਨਾ ਤੇ ਫਿਰ ਭਾਈ ਸੁਖਾ ਸਿੰਘ ਤੇ ਭਾਈ ਮਹਤਾਬ ਸਿੰਘ ਵੀ ਜਿਹੜੇ ਉਹ ਆਏ ਸੀ ਤੇ ਜੇ ਇਦਰਾ ਗਾਂਧੀ ਆਈ ਸੀ ਤੇ ਭਾਈ ਸਤਵੰਦ ਸਿੰਘ ਭਾਈ ਬਿਆਨਦ ਸਿੰਘ ਵੀ ਜਿਹੜੇ ਉਹ ਨਿਤਰੇ ਸੀ ਜੇਕਰ ਜਨਰਲ ਰਾਦੇ ਆਇਆ ਤੇ ਭਾਈ ਹਰਜਿੰਦਰ ਸਿੰਘ ਦਿੰਦਾ ਭਾਈ ਸੁਖਦੇਵ ਸਿੰਘ ਸੁਖਾ ਵਰਗੇ ਜਿਹੜੇ ਸੂਰਮੇ ਆ ਉਹ ਨਿਤਰੇ ਸੀ ਤੇ ਜੇਕਰ ਆ ਸੂਰੀ ਵਰਗੇ ਸੁਭਾ ਸਰਹੰਦ ਵਰਗੇ ਆਏ ਤੇ ਫਿਰ ਭਾਈ ਸੰਦੀਪ ਸਿੰਘ ਸੰਧੀ ਵਰਗੇ ਜਿਹੜੇ ਯੋਧੇ ਆ ਉਹ ਵੀ ਨਿਤਰੇ ਸੀ ਸੋ ਖਾਲਸਾ ਜਿਹੜਾ ਆ ਉਹ ਫਿਰ ਭਾਜੀ ਜਿਹੜਾ ਆ ਚੰਗੀ ਤਰ੍ਹਾਂ ਜਿਹੜਾ ਆ ਮੋਰਦਾ ਫਿਰ ਇਕੀਆਂ ਤੇ ਜਿਹੜਾ 52 ਆ ਉਹ ਚੰਗੀ ਤਰ੍ਹਾਂ ਜਿਹੜਾ ਆ ਉਹ ਮੋਰ ਦਿੰਦਾ ਆ ਸੰਧ ਜਰਨੈਲ ਸਿੰਘ ਦੀ ਖਾਲਸਾ ਭੰਡਰਾਵਾਂ ਦੇ ਕਿਹਾ ਕਰਦੇ ਸਨ ਕਿ ਸਾਡਾ ਯਾਤੀ ਤੌਰ ਤੇ ਕਿਸੇ ਦੇ ਨਾਲ ਕੋਈ ਵੈਰ ਨਹੀਂ ਨਾ ਹੀ ਕਿਸੇ ਦੇ ਨਾਲ ਕੋਈ ਈਰਖਾ ਆ ਪਰ ਜੇਕਰ ਸਾਡੇ ਧਰਮ ਨੂੰ ਕੋਈ ਦੇਸ ਤੋਂ ਨਾਬੂਦ ਨਾਸ ਕਰਨਾ ਚਾਹੇਗਾ ਤੇ ਖਾਲਸਾ ਬਰਦਾਸ਼ਤ ਨਹੀਂ ਕਰੇਗਾ ਉਹ ਕਹਿੰਦੇ ਸਨ ਕਿ Hindu ਪੱਕਾ Hindu ਬਣੇ ਮੁਸਲਮਾਨ ਪੱਕਾ ਮੁਸਲਮਾਨ ਬਣੇ ਸਿੱਖ ਪੱਕਾ ਜਿਹੜਾ ਆ ਉਹ ਸਿੱਖ ਬਣੇ ਪਰ ਜਦੋਂ ਹੁਣ Hindu ਸਾਮਰਾਜ ਨੇ ਦਰਬਾਰ ਸਾਹਿਬ ਉੱਤੇ ਹਮਲਾ ਕਰ ਦਿੱਤਾ ਤੇ ਫਿਰ ਸੰਤ ਜਰਨੈਲ ਸਿੰਘ ਨੇ ਸਿਧਾਂਤਕ ਚੁਣੌਤੀ ਵੀ ਦਿੱਤੀ ਤੇ ਹਥਿਆਰਬੰਦ ਜਿਹੜੀ ਆ ਉਹ ਟੱਕਰ ਵੀ ਦਿੱਤੀ ਸੋ ਸੁਧੀਰ ਸੂਰੀ ਵਰਗੇ ਆਪਣੀਆਂ ਹਲਕਰਾਂ ਦੇ ਕਰਕੇ ਜਿਹੜੇ ਮਾਰੇ ਗਏ ਸੂਬਾ ਸਰਹੰਦ ਵਰਗੇ ਜਾਦਮ ਅਫਸਰ ਵੀ ਜਿਹੜੇ ਮਾਰੇ ਗਏ ਤੇ ਹੁਣ ਜਿਹੜੇ ਅਸ਼ਿਵ ਸੈਨਿਕ ਜਾਂ ਹੋਰ ਹਿੰਦੂ ਤਵੀਏ ਜਾਂ ਇਹਨਾਂ ਦੇ ਜਿਹੜੇ ਸੰਧਿਆ ਉਹ ਬਕਵਾਸ ਕਰ ਰਹੇ ਆ ਉਹਨਾਂ ਨੂੰ ਆਪਣੀਆਂ ਹਰਕਤਾਂ ਤੋਂ ਸਮਝ ਰਹਿੰਦੇ ਆ ਜਿਹੜਾ ਆ ਉਹ ਬਾਜ਼ ਆ ਜਾਣਾ ਚਾਹੀਦਾ ਆ ਇਹ ਨਾ ਹੋਵੇ ਕਿ ਉਹਨਾਂ ਨੂੰ ਕੋਈ ਗੁਰੂ ਦਾ ਬਾਜ਼ ਆ ਕੇ ਜਿਹੜਾ ਆ ਉਹ ਟੱਕਰ ਜਾਵੇ ਤੇ ਬਾਅਦ ਵਿੱਚ ਫਿਰ ਤੁਸੀਂ ਪਿੱਟ ਸਿਆਪਾ ਜਿਹੜਾ ਆ ਉਹ ਕਰਦੇ ਰਹੋ ਸੋ ਇੰਨੀਆਂ ਤੋਂ ਗੱਲਾਂ ਸੰਗਤਾਂ ਦੇ ਨਾਲ ਵੀ ਕਰਦੀਆਂ ਸੀ ਤੇ ਅਸ਼ਿਵ ਸੈਨਾ ਨੂੰ ਵੀ ਜਿਹੜੀ ਆ ਤਾਰਨਾ ਆ ਉਹ ਕਰਦੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ